ਇੰਨੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਮੇਰੇ ਫਾਦਰ ਸਾਹਿਬ ਦੇ ਸਿਰ 'ਚ ਕਲੌਟ ਹੈ, ICU 'ਚੋਂ ਭਰਤੀ ਨੇ, ਪਰ ਉਹ ਕਹਿ ਰਹੇ ਆ ਜੀ ਡਿਸਚਾਰਜ ਕਰੋ। ਨਾ ਹੀ ਉਹਨਾਂ ਦਾ ਇੱਕ ਵੀ ਬੰਦਾ ਫੜਿਆ ਗਿਆ ਹੈ ਤੇ ਸਾਡੇ ਉੱਤੇ ਉਲਟਾ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਇਆ ਜਾ ਰਿਹਾ ਜੀ, ਤੁਸੀਂ ਕੰਪਰੋਮਾਈਜ਼ ਕਰੋ।
ਉਹਦੇ ਸਿਰ 'ਤੇ 7 ਟਾਂਕੇ ਨੇ, ਹੈਡ ਇੰਜਰੀ ਹੈ, ਉਹਦੇ ਹੱਥ 'ਤੇ ਟਾਂਕੇ ਨੇ, 15 ਤੋਂ 20 ਟਾਂਕੇ ਨੇ ਉਹਦੇ। ਪਰ ਇਸ ਹਸਪਤਾਲ ਨੇ 2-4 ਘੰਟਿਆਂ ਦੇ ਵਿੱਚ ਵਿੱਚ ਵੀਰ ਜੀ ਦਿਨ ਨਹੀਂ ਚੜਨ ਦਿੱਤਾ ਉਹਨੂੰ, ਧਰਮਪ੍ਰੀਤ ਸਿੰਘ ਨੂੰ ਰਿਲੀਜ਼ ਡਿਸਚਾਰਜ ਕਰ ਦਿੱਤਾ ਇੱਥੋਂ। ਤੇ ਬਸ ਡਿਸਚਾਰਜ ਕਰਨ ਦੀ ਦੇਰ ਸੀ, ਸਵੇਰੇ ਪੁਲਿਸ ਚੁੱਕ ਕੇ ਲੈ ਗਈ। ਵੈਂਟੀਲੇਟਰ ਤੇ ਰਿਹਾ 3-4 ਬੰਦੇ ਉਹਨੂੰ, 3-4 ਦਿਨ ਤੋਂ ਉਹਨੂੰ ਹੋਸ਼ ਹੀ ਨਹੀਂ ਸੀ ਬੰਦੇ ਨੂੰ। ਇਹ 8ਵੇਂ 9ਵੇਂ ਦਿਨ ਤੋਂ ਰੋਲਾ ਪਾਉਣ ਲੱਗ ਗਏ ਨੇ ਕਿ ਡਿਸਚਾਰਜ ਕਰੋ, ਡਿਸਚਾਰਜ ਕਰੋ, ਉਹ ਬੰਦਾ ਫਿੱਟ ਨਹੀਂ ਹੈਗਾ। ਜਿਹੜੇ ਮੇਨ ਅਕਿਊਜ਼ਡ ਨੇ 20-25 ਪਰਿਵਾਰ ਨੇ ਉਹ, ਤੇ ਅੱਜ ਵੀਰ ਜੀ ਉਹ ਸਾਰੇ ਘਰਾਂ ਨੂੰ ਤਾਲੇ ਲੱਗੇ ਪਏ ਨੇ। ਮਤਲਬ ਉਹ ਪਰਿਵਾਰਾਂ ਸਮੇਤ ਜਿਹੜਾ ਪ੍ਰਸ਼ਾਸਨ ਨੇ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ, ਭਜਾ ਦਿੱਤੇ ਨੇ। ਜਦੋਂ ਮਿਲਣ ਗਏ ਸੀ ਵੀਰ ਜੀ, ਪਹਿਲੇ ਉਹਨਾਂ ਨੇ ਗੱਲ ਹੀ ਇਹ ਕਹੀ ਆ, ਕਹਿੰਦੇ ਨਿਹੰਗ ਸਿੰਘ ਤੇ ਕਹਿੰਦੇ ਕਿਰਪਾਨਾਂ ਘੁਮਾਉਂਦੇ ਰਹਿੰਦੇ ਹੋ ਤੁਸੀਂ ਇੱਦਾਂ ਹੀ, ਕਹਿੰਦੇ ਮੇਰੀ ਧੌਣ ਵੱਢ ਦਿਓ। ਇਹ ਸਾਰਾ ਕੁਝ ਕਿਤੇ ਨਾ ਕਿਤੇ ਤੇ ਜਸਬੀਰ ਸਿੰਘ ਖੰਨੇ ਵਾਲਿਆਂ ਦੀ ਕਮਾਈ ਨਾਲ ਹੀ ਸਭ ਕੁਝ ਬਣਿਆ ਹੈ। ਕੋਈ ਗੁਰਮੀਤ ਸਿੰਘ ਨੇ ਘਰੋਂ ਤੇ ਨਹੀਂ ਬਣਾ ਲਿਆ ਜਾਂ ਇਹ ਮੈਨੇਜਮੈਂਟ ਨੇ ਬਣਾਇਆ ਆ। ਮੈਨੇਜਮੈਂਟ ਤੇ ਆਪ ਬਹਿ ਗਈ ਏ, ਕਮਾਈਆਂ ਵੱਡਿਆਂ ਦੀਆਂ ਖਾ ਇਹ ਰਹੇ ਆ।
ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਇਆ ਦੇਖਿਆ ਹੋਵੇਗਾ, ਜਿਹਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਹੰਗਾਮੀ ਰੂਪ ਦੇ ਵਿੱਚ ਕੁਝ ਨਿਹੰਗ ਸਿੰਘਾਂ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਆਪਸੀ ਤਕਰਾਰ ਹੋਇਆ। ਤਾਂ ਇਸੇ ਨੂੰ ਲੈ ਕੇ ਜਿਹੜੇ ਦੋ ਨਿਹੰਗ ਸਿੰਘ ਨੇ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ ਔਰ ਇੱਕ ਜਿਹੜਾ ਨਿਹੰਗ ਸਿੰਘ ਹੈ ਉਹ ਸੋਹਾਣਾ ਹਸਪੀਟਲ ਦੇ ਵਿੱਚ ਐਡਮਿਟ ਹੈ ਔਰ ਇਸੇ ਨੂੰ ਲੈ ਕੇ ਜਿਹੜੇ ਕ੍ਰਾਸ ਪਰਚੇ ਹੋਏ ਨੇ, ਪਰ ਜਿਹੜੀ ਇੱਕ ਧਿਰ ਫਰਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ ਤਾਂ ਦੂਜੀ ਧਿਰ ਦੇ ਕੁਝ ਜਿਹੜੇ ਲੋਕ ਨੇ ਉਹ ਜੇਲ੍ਹ ਦੇ ਵਿੱਚ ਨੇ ਤੇ ਕੁਝ ਹਸਪੀਟਲ ਦੇ ਵਿੱਚ ਐਡਮਿਟ ਨੇ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਤਮਾਮ ਸਾਰੇ ਖੁਲਾਸੇ ਕਰਨੇ ਚਾਹੁੰਦਾ, ਸਾਡੇ ਨਾਲ ਵੀ ਸੰਪਰਕ ਇਹਨਾਂ ਦੇ ਵੱਲੋਂ ਕੀਤਾ ਗਿਆ। ਆਖਰ ਮਾਮਲਾ ਕੀ ਹੈ, ਇਸ ਵੇਲੇ ਕਿਸ ਤਰੀਕੇ ਦੀ ਸਥਿਤੀ ਹੈ ਜਾਣਦੇ। ਉਹਨਾਂ ਦੀ ਬੇਟੀ ਹੈ ਸਾਡੇ ਨਾਲ, ਬਾਬਾ ਸਰਬਜੀਤ ਸਿੰਘ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ,
ਆਖਰ ਹਸਪੀਟਲ ਦੇ ਵਿੱਚ ਖੜੇ ਆ ਤਾਂ ਇਸ ਵੇਲੇ ਤੁਹਾਡਾ ਮਕਸਦ ਕੀ ਹੈ ਕਿ ਤੁਹਾਨੂੰ ਮੀਡੀਆ ਤੱਕ ਅਪਰੋਚ ਕਰਨਾ ਪਿਆ, ਕੀ ਮੋਟਿਵ ਲੈ ਕੇ ਗੱਲ ਕਹਿਣਾ ਚਾਹੁੰਦੇ ਹੋ?
ਵੀਰ ਜੀ, 4 ਤਰੀਕ ਨੂੰ ਜਿਹੜਾ ਮਸਲਾ ਹੋਇਆ ਸੀ ਉਸੇ ਦਿਨ ਤੋਂ ਪ੍ਰੈਸ਼ਰਾਈਜ਼, ਮੈਂ ਜਿਵੇਂ ਕਿ ਪਹਿਲਾਂ ਵੀ ਦੱਸਿਆ, ਕੀਤਾ ਜਾ ਰਿਹਾ ਸੀ ਹਸਪੀਟਲ ਵੱਲੋਂ ਕਿ ਸਾਡਾ ਬੰਦੇ, ਜਦ ਕਿ ਇੰਨੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਮੇਰੇ ਫਾਦਰ ਸਾਹਿਬ ਦੇ ਸਿਰ 'ਚ ਕਲੌਟ ਹੈ, ICU 'ਚੋਂ ਭਰਤੀ ਨੇ, ਪਰ ਉਹ ਕਹਿ ਰਹੇ ਆ ਜੀ ਡਿਸਚਾਰਜ ਕਰੋ। ਅੱਜ ਤੱਕ ਵੀ ਇਹੀ ਮਸਲਾ ਹੈ ਕਿ ਉਹ ਹਲੇ ਵੀ ਸਾਡੇ ਉੱਤੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਪਾ ਰਹੇ ਹੈ। ਅੱਜ 23 ਸਤੰਬਰ ਹੋ ਗਈ ਹੈ, ਨਾ ਹੀ ਉਹਨਾਂ ਦਾ ਇੱਕ ਵੀ ਬੰਦਾ ਫੜਿਆ ਗਿਆ ਹੈ ਤੇ ਸਾਡੇ ਉੱਤੇ ਉਲਟਾ ਕੰਪਰੋਮਾਈਜ਼ ਦਾ ਪ੍ਰੈਸ਼ਰ ਪਾਇਆ ਜਾ ਰਿਹਾ ਜੀ, ਤੁਸੀਂ ਕੰਪਰੋਮਾਈਜ਼ ਕਰੋ। ਉਹ ਵੀ ਇਹੋ ਜਿਹਾ ਕੰਪਰੋਮਾਈਜ਼ ਜੋ ਕਿ ਸਾਡੇ ਹੱਕ 'ਚ ਤਾਂ ਹੈ ਹੀ ਉਹ ਨਹੀਂ।
ਨਹੀਂ, ਇਹ ਜਿਹੜਾ ਪ੍ਰੈਸ਼ਰ ਪਾ ਰਿਹਾ ਹਸਪੀਟਲ ਵਾਲੇ ਪਾ ਰਿਹਾ ਕਿ ਪੁਲਿਸ ਪਾ ਰਹੀ ਹੈ?
ਵੀਰ ਜੀ, ਦੋਨੋਂ ਹੀ ਪਾ ਰਹੇ ਹੈ ਇਨਡਾਇਰੈਕਟ ਵੇ 'ਚ। ਇਹ ਅੰਦਰੋਂ ਇਹਨਾਂ ਦੀ ਜੋ ਵੀ ਹੈ ਮੈਨੂੰ ਨਹੀਂ ਪਤਾ, ਤੇ ਇਹ ਸਾਰੇ ਮੈਨੂੰ ਬਾਰ-ਬਾਰ ਕਹਿ ਰਹੇ ਆ ਕਿ ਤੁਸੀਂ ਡਿਸਚਾਰਜ ਕਰਵਾਓ ਆਪਣੇ ਫਾਦਰ ਸਾਹਿਬ ਨੂੰ, ਉਹਨਾਂ ਦੇ ਟਾਂਕੇ ਲੱਗੇ ਹੋਏ ਆ, ਉਹਨਾਂ ਦੇ ਸਿਰ 'ਚ ਕਲੌਟ ਹੈ, ਬਹੁਤ ਬੁਰੀ ਤਰੀਕੇ ਨਾਲ ਉਹਨਾਂ ਨੇ ਮਾਰਿਆ ਹੋਇਆ ਹੈ।
ਤੁਹਾਡੇ ਫਾਦਰ ਸਾਹਿਬ ਅਜੇ ਪੂਰੀ ਜਿਹੜੀ ਫਿਜ਼ੀਕਲ ਫਿਟਨੈਸ 'ਚ ਹੈ ਨਹੀਂ ਇਸ ਵੇਲੇ?
ਨਹੀਂ ਵੀਰ ਜੀ, ਹੈ ਨਹੀਂ ਹੈ ਉਹ। ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ ਹੋਇਆ, ਤੁਸੀਂ ਸੰਗਤ ਜੀ ਨੇ ਜਿਵੇਂ ਵੀਡੀਓ 'ਚ ਦੇਖਿਆ ਹੋਇਆ। ਪਰ ਫਿਰ ਵੀ ਇਹ ਸਾਰੇ ਪ੍ਰਸ਼ਾਸਨ ਤੇ ਹਸਪੀਟਲ ਸਾਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਤੁਸੀਂ ਡਿਸਚਾਰਜ ਕਰੋ ਕਰੋ। ਅਸੀਂ ਪੇਮੈਂਟ ਵੀ ਕਰ ਰਹੇ ਹਾਂ, ਸਾਰਾ ਕੁਛ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਬਟ ਉਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ।
ਬਾਈ ਜੀ, ਇਦਾਂ ਦਾ ਕਿਹੜਾ ਪ੍ਰੈਸ਼ਰ ਹੈ ਕਿ ਜਿਹੜਾ ਹਸਪੀਟਲ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਇੱਥੋਂ ਛੁੱਟੀ ਲੈ ਕੇ ਆਪਣੇ ਘਰ ਨੂੰ ਜਾਓ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਇਹ ਸੋਹਾਣਾ ਹਸਪੀਟਲ ਆ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਤੇ ਜਸਬੀਰ ਸਿੰਘ ਖੰਨੇ ਵਾਲਿਆਂ ਕਮਾਈਆਂ ਕਰ ਕਰਕੇ ਸਾਰਾ ਬਣਾਇਆ। ਔਰ ਵੱਡੀ ਗੱਲ ਮੈਂ ਸੰਗਤ ਨੂੰ ਇਹ ਕਹਿਣਾ ਚਾਹੁੰਦਾ, ਸਾਰੀ ਸੰਗਤ ਨੂੰ, ਵੀ ਇਹ ਇੱਕ ਇੱਕ ਪੈਸਾ, ਇੱਕ ਇੱਕ ਇੱਟ ਜਿਹੜੀ ਹੈ, ਇਹ ਸੰਗਤ ਦੇ ਦਸਵੰਧ ਤੋਂ ਬਣੀ ਹੈ। ਸਾਰਾ ਕੁਝ ਬਣ ਗਿਆ, ਪਰ ਅੱਜ ਮੈਨੂੰ ਐਵੇਂ ਲੱਗ ਰਿਹਾ ਵੀ ਇਹ ਇੱਕ ਬਿਜ਼ਨਸ ਦਾ ਰੂਪ ਧਾਰਨ ਕਰ ਗਿਆ। ਤੇ ਜਿਹੜੇ ਗੁਰਮੀਤ ਸਿੰਘ ਜੀ ਜਿਹੜੇ ਨੇ, ਉਹ ਡਾਇਰੈਕਟਰ ਨੇ ਜੀ ਹਸਪੀਟਲ ਦੇ, ਤੇ ਉਹ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਬਿਜ਼ਨਸਮੈਨ ਦਾ ਰੋਲ ਅਦਾ ਕਰ ਰਹੇ ਨੇ। ਸਾਰਾ ਕੁਝ ਸੰਗਤ ਨੇ ਬਣਾ ਕੇ ਦਿੱਤਾ, ਪਰ ਕੈਪਚਰ ਕਰਕੇ ਉਹ ਬੰਦਾ ਬਹਿ ਗਿਆ ਇੱਥੇ। ਤੇ ਉਹਨਾਂ ਦੀ ਬੋਲੀ, ਉਹਨਾਂ ਦਾ ਰਵੱਈਆ ਸਾਡੇ ਨਾਲ ਬਿਲਕੁਲ ਠੀਕ ਨਹੀਂਗਾ। ਹੋ ਸਕਦਾ ਪਹਿਲੇ ਵੀ ਪਰਿਵਾਰਾਂ ਨਾਲ ਇਦਾਂ ਹੋਇਆ ਹੋਵੇ, ਪਰ ਅੱਜ ਇਸ ਪਰਿਵਾਰ ਦਾ ਜਦੋਂ ਇਹ ਮਸਲਾ ਆਇਆ ਤੇ ਇਹ ਗੱਲ ਸਾਹਮਣੇ ਆ ਰਹੀ ਹੈ।
ਇਦਾਂ ਦਾ ਗੁਰਮੀਤ ਸਿੰਘ ਨੇ ਤੁਹਾਨੂੰ ਕੀ ਕਹਿਤਾ ਕਿ ਤੁਸੀਂ ਕਹਿੰਦੇ ਉਹਨਾਂ ਦੀ ਬੋਲੀ ਸਾਡੇ ਨਾਲ, ਰਵੱਈਆ ਨਹੀਂ ਨਿਹੰਗ ਸਿੰਘਾਂ ਦੇ ਨਾਲ ਉਹਨਾਂ ਦਾ ਠੀਕ ਆ?
ਜਦੋਂ ਮਿਲਣ ਗਏ ਸੀ ਵੀਰ ਜੀ, ਪਹਿਲੇ ਉਹਨਾਂ ਨੇ ਗੱਲ ਹੀ ਇਹ ਕਹੀ ਆ, ਕਹਿੰਦੇ ਨਿਹੰਗ ਸਿੰਘ ਤੇ ਕਹਿੰਦੇ ਕਿਰਪਾਨਾਂ ਘੁਮਾਉਂਦੇ ਰਹਿੰਦੇ ਹੋ ਤੁਸੀਂ ਇੱਦਾਂ ਹੀ, ਕਹਿੰਦੇ ਮੇਰੀ ਧੌਣ ਵੱਢ ਦਿਓ। ਸਭ ਤੋਂ ਪਹਿਲੀ ਗੱਲ ਹੀ ਉਹਨਾਂ ਨੇ ਇਹ ਕੀਤੀ ਆ, ਗੁਰਮੀਤ ਸਿੰਘ ਦਾ ਕਹਿਣਾ ਵੀ ਮੇਰੀ ਧੌਣ ਵੱਢ ਦਿਓ। ਹੁਣ ਐਡੀ ਵੱਡੀ ਵੀਰ ਜੀ ਇਹ ਗੱਲ ਕਹਿ ਦੇਣੀ, ਇੱਕ ਡਾਇਰੈਕਟਰ ਹੋਵੇ ਐਡੀ ਵੱਡੀ ਇੱਕ ਸੰਸਥਾ ਦਾ, ਉਹ ਕਿਤੇ ਚੰਗੀ ਲੱਗਦੀ ਆ? ਸੋ ਮਤਲਬ ਬਹੁਤ ਜ਼ਿਆਦਾ ਉਹਨਾਂ ਦਾ ਰਵੱਈਆ ਮਾੜਾ ਹੈ ਤੇ ਉਹ ਸਰਕਾਰੀ ਦਰਬਾਰ ਇੱਕ ਬਿਜ਼ਨਸਮੈਨ ਨੇ ਤੇ ਉਹ ਸਾਰਾ ਉਹ ਸਿਸਟਮ ਜਿਹੜੀ ਧਿਰ ਮਜ਼ਬੂਤ ਹੁੰਦੀ ਹੈ ਉਹਦਾ ਹੀ ਸਾਥ ਦਿੰਦੇ ਨੇ। ਕਈ ਸਾਲਾਂ ਤੋਂ ਸਾਨੂੰ ਇਹ ਸੁਣਨ ਚ ਆ ਰਿਹਾ ਸੀ, ਪਰ ਅੱਜ ਪ੍ਰੈਕਟੀਕਲੀ ਦੇਖ ਰਹੇ ਹਾਂ ਜੀ ਉਹ ਬਿਜ਼ਨਸਮੈਨ ਨੇ।
ਇਹ ਜਿਹੜਾ ਹਸਪੀਟਲ ਹੈ, ਇਹ ਕੀ ਲੱਗਦਾ ਕਿ ਇੰਡੀਵਿਜੂਅਲ ਚਲਾਇਆ ਜਾ ਰਿਹਾ ਜਾਂ ਇਹ ਵੀ ਸੰਗਤ ਦੇ ਪੈਸੇ ਨਾਲ ਚੱਲਦਾ? ਜਿਹੜੀ ਤੁਹਾਡੀ ਦਾਅਵੇਦਾਰੀ ਰਹਿ ਜਾਂਦੀ ਹੈ ਤੇ ਕਿ ਸਾਨੂੰ ਜਿਹੜਾ ਅਸੀਂ ਗੁਰੂ ਦੇ ਸਿੰਘ ਹੈ ਤਾਂ ਵੀ ਸਾਡੇ ਜਿਹੜੇ ਸ਼ਖਸ ਨੇ ਉਹਨਾਂ ਦਾ ਟਰੀਟਮੈਂਟ ਜਾਰੀ ਹੈ, ਪਰ ਟਰੀਟਮੈਂਟ ਇਹਨਾਂ ਦੇ ਵੱਲੋਂ ਕੀਤਾ ਨਹੀਂ ਜਾ ਰਿਹਾ, ਡਿਸਚਾਰਜ ਕੀਤਾ ਜਾ ਰਿਹਾ।
ਭਾਈ ਸਾਹਿਬ, ਗੁਰਮੀਤ ਸਿੰਘ ਜੀ ਦਾ ਪਿਛੋਕੜ ਦੇਖਿਆ ਜਾਵੇ, ਇੱਕ ਸਕੂਟਰ ਤੇ ਘੁੰਮਦੇ ਹੁੰਦੇ ਸੀ ਇਹ। ਅੱਜ ਭਾਈ ਸਾਹਿਬ ਗੱਡੀਆਂ ਨੇ, ਢੇਰ ਲੱਗਾ ਪਿਆ, ਕੋਠੀਆਂ ਨੇ। ਇਹ ਤੋਂ ਪਤਾ ਲੱਗਦਾ ਆ, ਦੇਖੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਤੇ ਜਸਬੀਰ ਸਿੰਘ ਖੰਨੇ ਵਾਲਿਆਂ ਦੀ ਕਮਾਈ ਨਾਲ ਹੀ ਸਭ ਕੁਝ ਬਣਿਆ ਹੈ। ਕੋਈ ਗੁਰਮੀਤ ਸਿੰਘ ਨੇ ਘਰੋਂ ਤੇ ਨਹੀਂ ਬਣਾ ਲਿਆ ਜਾਂ ਇਹ ਮੈਨੇਜਮੈਂਟ ਨੇ ਬਣਾਇਆ ਆ। ਮੈਨੇਜਮੈਂਟ ਤੇ ਆਪ ਬਹਿ ਗਈ ਏ, ਕਮਾਈਆਂ ਵੱਡਿਆਂ ਦੀਆਂ ਖਾ ਇਹ ਰਹੇ ਆ। ਪਿਛਲੇ 20 ਸਾਲ ਤੋਂ ਜਿਵੇਂ ਉਹਨਾਂ ਨੇ ਸਰੀਰ ਛੱਡਿਆ ਖੰਨੇ ਵਾਲਿਆਂ ਨੇ, ਉਹ ਸਾਰਾ ਜਿਹੜਾ ਕਰ ਕਰਾ ਕੇ ਇਹ ਸਾਰਾ ਸਿਸਟਮ ਦਾਰਮਦਾਰ ਬਣਿਆ, ਪਰ ਇਹ ਬੰਦੇ ਅੱਜ ਉਹਦੇ ਤੇ ਕਾਬਜ ਹੋ ਕੇ ਬਹਿ ਗਏ ਨੇ, ਆਪਣੇ ਤਰੀਕੇ ਨਾਲ ਚਲਾ ਰਹੇ ਨੇ ਸਾਰਾ ਕੁਝ ਜੀ।
ਤੇ ਨਹੀਂ, ਆਖਰ ਤੁਹਾਡੇ ਸ਼ੰਕੇ ਕੀ ਨੇ? ਕਿਉਂਕਿ ਜਦੋਂ ਇੱਥੇ ਹਸਪੀਟਲ ਕਹਿ ਰਿਹਾ ਕਿ ਜਿਹੜੇ ਤੁਹਾਡੇ ਮਰੀਜ਼ ਨੇ ਉਹ ਬਿਲਕੁਲ ਤੰਦਰੁਸਤ ਨੇ, ਤੁਸੀਂ ਉਹਨਾਂ ਨੂੰ ਡਿਸਚਾਰਜ ਕਰਵਾ ਸਕਦੇ ਹੋ, ਫਿਰ ਤੁਸੀਂ ਡਿਸਚਾਰਜ ਕਿਉਂ ਨਹੀਂ ਕਰਵਾਉਣਾ ਚਾਹੁੰਦੇ?
ਵੀ ਮੈਂ ਦੱਸ ਦਿੰਦਾ ਜੀ ਕਾਰਨ ਕੀ ਹੈ। 4 ਤਰੀਕ ਨੂੰ ਇਹ ਝਗੜਾ ਹੋਇਆ ਰਾਤ ਨੂੰ। ਜਿਹੜਾ ਇਹ ਭਚੰਗੀ ਇਹਨਾਂ ਦਾ ਧਰਮਪ੍ਰੀਤ ਸਿੰਘ, ਉਹ ਵੀਰ ਜੀ ਤੁਸੀਂ ਦੇਖ ਲਓ, ਉਹਦੇ ਸਿਰ 'ਤੇ 7 ਟਾਂਕੇ ਨੇ, ਹੈਡ ਇੰਜਰੀ ਹੈ। ਮਤਲਬ ਉਹਦੇ ਸਿਰ 'ਚ ਇਹ ਲਾ ਲਓ ਕਿ ਰਾਡ ਕੁਝ ਇੱਦਾਂ ਦਾ ਤਿੱਖਾ ਮਾਰਿਆ ਗਿਆ ਆ, ਸ਼ਾਰਪ, ਜਿਹਦੇ ਨਾਲ ਉਹਦਾ ਪੂਰਾ ਸਿਰ ਹੀ ਖੁੱਲ੍ਹ ਗਿਆ ਸੀ।
ਤੇ ਉਹ ਜਦੋਂ ਥਾਣੇ ਦੇ ਵਿੱਚ ਵੀ 2 ਦਿਨ ਰਹੇ ਨੇ ਬੱਚੇ ਉਹ, ਤੇ ਉੱਥੇ ਕੰਬਦੇ ਰਹੇ ਨੇ, ਉਹ ਦਰਦ 'ਚ ਉਹ ਆਪਣਾ ਚੀਕਾਂ ਮਾਰਦੇ ਰਹੇ ਨੇ, ਪਰ ਕੋਈ ਉਹਨਾਂ ਨੂੰ ਦਵਾ ਦਾਰੂ ਨਹੀਂ ਦਿੱਤੀ ਗਈ। ਐਸੀ ਕਿਹੜੀ ਮਜਬੂਰੀ ਵੀਰ ਜੀ ਇਹ ਸੋਹਾਣੇ ਹਸਪਤਾਲ ਦੀ ਬਣ ਗਈ ਵੀ ਇਲਾਜ 1 ਵਜੇ ਹੋਇਆ, ਟਾਂਕੇ ਲੱਗੇ ਨੇ ਉਹਦੇ ਹੱਥ 'ਤੇ, ਟਾਂਕੇ ਨੇ 15 ਤੋਂ 20 ਟਾਂਕੇ ਨੇ ਉਹਦੇ। ਹਾਂਜੀ, ਉਹ ਕਿੰਨਾ ਉਹਦਾ ਖੂਨ ਵਹਿ ਗਿਆ, ਪਰ ਇਸ ਹਸਪਤਾਲ ਨੇ 2-4 ਘੰਟਿਆਂ ਦੇ ਵਿੱਚ ਵਿੱਚ ਵੀਰ ਜੀ ਦਿਨ ਨਹੀਂ ਚੜਨ ਦਿੱਤਾ, ਉਹਨੂੰ ਧਰਮਪ੍ਰੀਤ ਸਿੰਘ ਨੂੰ ਰਿਲੀਜ਼ ਡਿਸਚਾਰਜ ਕਰ ਦਿੱਤਾ ਇੱਥੋਂ। ਤੇ ਬਸ ਡਿਸਚਾਰਜ ਕਰਨ ਦੀ ਦੇਰ ਸੀ, ਸਵੇਰੇ ਪੁਲਿਸ ਚੁੱਕ ਕੇ ਲੈ ਗਈ। ਸੋ ਇਹ ਤੇ ਰਵੱਈਆ ਤੁਸੀਂ ਦੇਖੋ ਵੀਰ ਜੀ, ਇਹ ਹਸਪਤਾਲ ਹੁੰਦੇ ਇੱਦਾਂ ਹੁੰਦੇ ਹਸਪਤਾਲ ਵੀ ਭਾਈ ਜਿਹਦੇ ਇੰਨੀਆਂ ਸੱਟਾਂ ਵੱਜੀਆਂ ਹੋਣ, ਹਸਪਤਾਲ ਤੇ ਕਹਿੰਦਾ 2-4 ਦਿਨ ਆਪਣੇ ਪੇਸ਼ੈਂਟਸ ਨੂੰ ਆਪਾਂ ਵੱਧ ਰੱਖਾਂਗੇ ਤਾਂ ਕਿ ਉਹ ਫਿੱਟ ਹੋ ਕੇ ਬਾਹਰ ਜਾਣ। ਇਹ ਤੇ ਧੱਕੇ ਨਾਲ 2-2 ਘੰਟੇ ਦੇ ਵਿੱਚ ਹੀ ਇੰਨੀ ਇੰਜਰੀਜ਼ ਵਾਲੇ ਪੇਸ਼ੈਂਟਸ ਨੂੰ ਵੀ ਬਾਹਰ ਕੱਢੀ ਜਾਂਦੇ ਆ। ਤੇ ਉਦੋਂ ਤੇ ਸਾਨੂੰ ਇਹ ਆ, ਤੇ ਉਹ 20 ਦਿਨਾਂ 'ਚ ਵੀਰ ਜੀ ਇਹ ਦੇਖ ਲਓ, ਇਹਨਾਂ ਨੇ ਇੰਨਾ ਜ਼ੋਰ ਲਾਇਆ, ਉਹ ਵੈਂਟੀਲੇਟਰ ਤੇ ਰਹੇ, ਅੱਧ ਮਰਾ ਆਇਆ ਬੰਦਾ ਇੱਥੇ, ਉਹ ਵਰਿੰਦਰ ਸਿੰਘ ਅੱਧ ਮਰਾ ਬੰਦਾ ਆਇਆ ਜਦੋਂ ਇੱਧਰ ਆਇਆ ਆ। ਇਹ ਡਾਕਟਰਸ ਨੇ ਲਿਖਿਆ ਹੋਇਆ ਸਾਰਾ ਮੈਡੀਕਲ ਰਿਪੋਰਟ 'ਚ ਹੈਗਾ, ਵੈਂਟੀਲੇਟਰ ਤੇ ਰਿਹਾ 3-4 ਬੰਦੇ ਉਹਨੂੰ, 3-4 ਦਿਨ ਤੋਂ ਉਹਨੂੰ ਹੋਸ਼ ਹੀ ਨਹੀਂ ਸੀ ਬੰਦੇ ਨੂੰ। ਇਹ 8ਵੇਂ 9ਵੇਂ ਦਿਨ ਤੋਂ ਰੋਲਾ ਪਾਉਣ ਲੱਗ ਗਏ ਨੇ ਕਿ ਡਿਸਚਾਰਜ ਕਰੋ, ਡਿਸਚਾਰਜ ਕਰੋ, ਉਹ ਬੰਦਾ ਫਿੱਟ ਨਹੀਂ ਹੈਗਾ, ਉਹਦੇ ਸਿਰ 'ਚ ਕਲੋਟਸ ਨੇ, ਉਹਦੀ ਪੂਰੇ ਸਰੀਰ ਤੇ ਉਹਦੀ ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਹੈ। ਪਰ ਤਾਂ ਵੀ ਵੀਰ ਜੀ ਇਹ ਹੈਗਾ ਜਿਹੜਾ ਮਤਲਬ ਇੰਨੀ ਬੁਰੀ ਤਰ੍ਹਾਂ ਇਹ ਸਾਡੇ ਨਾਲ ਵਿਵਹਾਰ ਕਰ ਰਹੇ ਨੇ ਇਹ ਗੁਰਮੀਤ ਸਿੰਘ। ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਦੇਖੋ ਅਸੀਂ ਇਹ ਬਾਣੇ ਦੀ ਗੱਲ ਤਾਂ ਹੈ ਹੀ ਹੈ, ਨਿਹੰਗ ਸਿੰਘ ਜਥੇਬੰਦੀਆਂ ਤੇ ਆ ਹੀ ਰਹੀਆਂ ਨੇ, ਜਿੰਨੀ ਕੁ ਇਨਵੋਲਵਮੈਂਟ ਉਹ ਕਰ ਸਕਦੀਆਂ ਨੇ ਕਰ ਰਹੀਆਂ ਨੇ। ਆਮ ਸਿੱਖ ਸੰਗਤ ਨੂੰ ਵੀ ਕਹਿਣਾ ਚਾਹੁੰਦਾ ਵੀ ਭਾਈ ਇਹ ਕਾਹਦਾ ਇਹ ਹਸਪਤਾਲ ਬਣਾਈ ਫਿਰਦੇ ਨੇ ਵੀ ਬਿਲਕੁਲ ਵੀ ਸਾਡੀ ਆਵਾਜ਼ ਇਹ ਸੁਣ ਨਹੀਂ ਰਹੇ। ਆਮ ਸਿੱਖ ਸੰਗਤ ਵੀ ਇਸ ਹੁਣ ਜਿਹੜੇ ਕੇਸ ਦੇ ਵਿੱਚ ਕੁੱਦੇ, ਆਪਾਂ ਇਹ ਕਹਿਣਾ ਚਾਹੁੰਦੇ ਹਾਂ ਜੀ।
ਤੇ ਡਾਕਟਰ ਸਾਹਿਬ ਦੇ ਕੋਲ ਗਏ ਹੋ, ਜਿਹੜੇ ਡਾਕਟਰ ਸਾਹਿਬ ਦਾ ਟ੍ਰੀਟਮੈਂਟ ਕਰ ਰਹੇ ਨੇ, ਉਹਨਾਂ ਦੇ ਨਾਲ ਕੰਟੈਕਟ ਕੀਤਾ ਕਿ ਜਿਹੜਾ ਸਾਡਾ ਮਰੀਜ਼ ਆ ਉਹ ਕੈਪੇਬਲ ਹੈਗਾ ਕਿ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਸਕੇ?
ਵੀਰ ਜੀ ਡਾਕਟਰਸ ਤੇ ਦੇਖੋ ਨੈਕਸਟ ਟੂ ਗੋਡ ਹੁੰਦੇ ਨੇ, ਡਾਕਟਰਸ ਤੇ ਰੱਬ ਦਾ ਰੂਪ ਹੁੰਦੇ ਨੇ, ਉਹਨਾਂ ਨੇ ਤੇ ਆਪਣੇ ਪੇਸ਼ੈਂਟ ਦਾ ਇਲਾਜ ਕਰਨਾ ਹੁੰਦਾ। ਪਰ ਵੀਰੇ ਇਹ ਗੱਲ ਸਮਝਣ ਦੀ ਹੈ ਕਿ ਡਾਕਟਰ ਜਿਹੜੇ ਨੇ ਨਾ ਉਹ ਮੁਲਾਜ਼ਮ ਹੁੰਦੇ ਨੇ, ਐਡੇ ਵੱਡੇ ਇੱਕ ਸੰਸਥਾ ਦਾ ਉਹ ਸਿਰਫ ਇੱਕ ਮੁਲਾਜ਼ਮ ਹੈ, ਉਹਨੇ ਆਪਣਾ ਕੰਮ ਕੀਤਾ, ਉਹਨਾਂ ਨੂੰ ਤੇ ਜੋ ਕਿਹਾ ਜਾਏਗਾ ਉਹਨਾਂ ਨੂੰ ਤੇ ਕਹਿਣਾ ਹੀ ਪੈਣਾ ਹੈ। ਮੈਨੇਜਮੈਂਟ ਜੇ ਪ੍ਰੈਸ਼ਰ ਪਾਏਗੀ, ਡਿਪਟੀ ਸਾਹਿਬ ਮੈਨੇਜਮੈਂਟ ਤੇ ਪ੍ਰੈਸ਼ਰ ਪਾ ਰਹੇ ਨੇ, ਮੈਨੇਜਮੈਂਟ ਉਸ ਡਾਕਟਰ ਤੇ ਪ੍ਰੈਸ਼ਰ ਪਾ ਰਹੀਆਂ ਨੇ। ਸੋ ਇਸ ਕਰਕੇ ਇਹ ਤੇ ਆਪਾਂ ਨੂੰ ਦੇਖਣ ਨੂੰ ਮਿਲਦੀ ਇਹ ਚੀਜ਼ ਪਈ ਹੈ। ਪਰ ਗੱਲ ਇਹ ਹੈ ਕਿ ਵੀਰ ਜੀ ਸਾਨੂੰ ਐਵੇਂ ਪਰਿਵਾਰ ਨੂੰ ਅੱਜ ਵੀ ਲੱਗਦਾ ਹੈ ਵੀ ਇਹ ਸਿਰਫ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਵੀ ਬੰਦੇ ਨੂੰ ਬਾਹਰ ਕੱਢਿਆ ਜਾਵੇ ਤੇ ਜਿੱਦਾਂ ਹੀ ਉਹ ਉਤਰੇਗਾ ਥੱਲੇ ਤੇ ਉਹਨੂੰ ਅਰੈਸਟ ਕੀਤਾ ਜਾਵੇ।
ਕੀ ਪੁਲਿਸ ਦਾ ਪ੍ਰੈਸ਼ਰ ਹੋਣ ਕਰਕੇ ਹਸਪੀਟਲ ਦੀ ਮੈਨੇਜਮੈਂਟ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਡਿਸਚਾਰਜ ਹੋ?
ਬਿਲਕੁਲ ਬਿਲਕੁਲ ਪੂਰਾ ਪ੍ਰੈਸ਼ਰ ਹੈ ਜੀ ਡਿਪਟੀ ਸਾਹਿਬ ਦਾ, ਡਿਪਟੀ ਸਾਹਿਬ ਨੂੰ ਉੱਪਰੋਂ ਪ੍ਰੈਸ਼ਰ ਹੈ ਜੀ, ਬਾਲ ਸਾਹਿਬ ਤੇ ਆਪਾਂ ਤੇ ਕਿਹਾ ਹੀ ਭਰਾ ਹੈ ਆਪਣਾ। ਪਰ ਗੱਲ ਇਹ ਹੈ ਕਿ ਜਿਹੜੇ ਦੂਜੇ ਉੱਪਰ SSP DGP ਤੱਕ ਦਾ ਲੈਵਲ ਤੋਂ ਪ੍ਰੈਸ਼ਰ ਆ ਰਿਹਾ ਵੀ ਕਿਸੇ ਤਰ੍ਹਾਂ ਇਹ ਬੰਦਾ ਡਿਸਚਾਰਜ ਕਰਾਇਆ ਜਾਵੇ। ਹਾਂਜੀ,
ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਜਿਹੜਾ ਸ਼ਖਸ ਹੈ, ਕੋਈ ਮੁਜਰਮ ਹੈ ਜਿਹੜਾ ਕਾਬੂ ਦੇ ਵਿੱਚ ਆਇਆ ਜੇ ਪ੍ਰਸ਼ਾਸਨ ਦੇ?
ਵੀਰ ਜੀ, ਅਸੀਂ ਇਹੀ ਤਾਂ ਅਪੀਲ ਇੰਨੇ ਦਿਨਾਂ ਤੋਂ ਕਰ ਰਹੇ ਹਾਂ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ, ਨਾ SSP ਨਾ DGP। ਅਸੀਂ ਸਾਰਿਆਂ ਨੂੰ ਲਿਖਤੀ ਰੂਪ 'ਚ ਦਿੱਤਾ, SHO Sohana, DSP Sohana, ਪਰ ਕੋਈ ਵੀ ਸਾਡੀ ਗੱਲ ਨਹੀਂ ਸੁਣ ਰਿਹਾ, ਨਾ ਉਹਨਾਂ ਦਾ ਕੋਈ ਬੰਦਾ ਫੜ ਰਿਹਾ। ਉਹਨਾਂ ਨੇ ਤਾਂ ਆਪ ਹੀ ਮੈਨੂੰ ਲੱਗਦਾ ਕਿ ਬੰਦਿਆਂ ਨੂੰ ਕਹਿ ਤਾ ਕਿ ਜੀ ਅਸੀਂ ਇੱਧਰੋਂ ਪ੍ਰੈਸ਼ਰ ਆ ਰਿਹਾ, ਮੀਡੀਆ 'ਚ ਆ ਰਹੇ ਨੇ। ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੈ ਜੀ। ਅਸੀਂ ਤਾਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸੰਗਤ ਰੱਬ ਦਾ ਰੂਪ ਹੈ, ਤੁਸੀਂ ਪਲੀਜ਼ ਤੁਸੀਂ ਇਹ ਦੇਖੋ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਤੇ ਤੁਸੀਂ ਆਪ ਇਸ ਚੀਜ਼ 'ਚ ਹੱਕ 'ਚ ਖੜ੍ਹੇ ਹੋਵੋ। ਜਿਹੜਾ ਸਹੀ ਹੈ, ਜਿਹੜਾ ਗਲਤ ਹੈ, ਉਹਨੂੰ ਜਿਹੜੀ ਸਜ਼ਾ ਬਣਦੀ ਹੈ ਉਹਨੂੰ ਉਹ ਦੇਈ ਜਾਵੇ, ਜਿਹੜਾ ਨਹੀਂ ਸਹੀ ਉਹਨੂੰ ਉਸ ਹਿਸਾਬ ਨਾਲ ਟਰੀਟ ਕੀਤਾ ਜਾਵੇ।
ਬਾਈ ਜੀ, ਹੁਣ ਪ੍ਰਸ਼ਾਸਨ ਦੇ ਕੋਲੇ ਜਾਂਦੇ ਹੋ, ਅਪੀਲ ਵੀ ਕਰਦੇ ਹੋਵੋਗੇ ਡੀਐਸਪੀ ਸਾਹਿਬ ਨੂੰ ਕਿ ਜਿਹੜਾ ਇਹ ਦੂਜੀ ਧਿਰ ਹੈ, ਜਿਹੜੇ ਦੋਸ਼ੀ ਲੋਕ ਨੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਡੱਕੋ, ਤੇ ਤੁਸੀਂ ਕਹਿੰਦੇ ਹੋ ਤਕਰੀਬਨ 15-20 ਦਿਨ ਦੇ ਕਰੀਬ ਸਮਾਂ ਹੋ ਗਿਆ, ਅਜੇ ਤੱਕ ਇੱਕ ਵੀ ਬੰਦਾ ਪੁਲਿਸ ਨੇ ਫੜਿਆ ਨਹੀਂ। ਕੀ ਲੱਗਦਾ ਕਿ ਪ੍ਰਸ਼ਾਸਨ ਦਾ ਰਿਪਲਾਈ ਕਿੱਦਾਂ ਦਾ ਹੈ ਅੱਗੋਂ?
ਵੀਰ ਜੀ, ਪ੍ਰਸ਼ਾਸਨ ਤਾਂ ਵੀਰ ਜੀ ਸ਼ਰੇਆਮ ਉਹ ਦੂਜੀ ਧਿਰ ਵੱਲ ਭੁਗਤ ਰਿਹਾ ਆ। ਅੱਜ 23 ਸਤੰਬਰ 2025 ਆ, 1 ਵਜੇ ਦੁਪਹਿਰੇ ਆਪਾਂ ਹਸਪਤਾਲ ਖੜ੍ਹੇ ਆ। ਸਿਚੁਏਸ਼ਨ ਵੀਰ ਜੀ ਪ੍ਰੈਜ਼ੈਂਟ ਇਹੀ ਹੈ ਵੀ ਡਿਪਟੀ ਸਾਹਿਬ ਇਹੀ ਕਹਿ ਰਹੇ ਨੇ ਵੀ ਆਪਾਂ ਜਿੱਦਾਂ ਮਰਜ਼ੀ ਕਰਕੇ ਆਪਾਂ ਆਪਣਾ ਜਿਹੜਾ ਪੇਸ਼ੈਂਟ ਆ ਵਰਿੰਦਰ ਸਿੰਘ, ਉਹਨੂੰ ਕੱਢਿਆ ਜਾਵੇ। ਔਰ ਉਹਨਾਂ ਦੇ ਜਿਹੜੇ ਵੀਰ ਜੀ ਪਰਚੇ ਨੇ ਬੰਦਿਆਂ ਤੇ, ਜਿਹੜੇ ਮੇਨ ਅਕਿਊਜ਼ਡ ਨੇ, 20-25 ਪਰਿਵਾਰ ਨੇ ਉਹ, ਤੇ ਅੱਜ ਵੀਰ ਜੀ ਉਹ ਸਾਰੇ ਘਰਾਂ ਨੂੰ ਤਾਲੇ ਲੱਗੇ ਪਏ ਨੇ। ਮਤਲਬ ਉਹ ਪਰਿਵਾਰਾਂ ਸਮੇਤ ਜਿਹੜਾ ਪ੍ਰਸ਼ਾਸਨ ਨੇ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ, ਭਜਾ ਦਿੱਤੇ ਨੇ। ਨਾ ਤੇ ਅਸੀਂ ਉਹਨਾਂ ਨੂੰ ਫੜ ਸਕਦੇ ਹਾਂ ਵੀਰ ਜੀ, ਤੇ ਨਾ ਹੀ ਪ੍ਰਸ਼ਾਸਨ ਉਹਨਾਂ ਨੂੰ ਫੜਨਾ ਚਾਹ ਰਿਹਾ। ਉਹਨਾਂ ਨੂੰ ਗਾਇਬ ਕਰ ਦਿੱਤਾ, ਪ੍ਰੈਸ਼ਰ ਸਾਡੇ ਤੇ ਪਾਇਆ ਜਾ ਰਿਹਾ। ਦੋ ਬੱਚੇ ਸਾਡੇ ਪਹਿਲਾਂ ਹੀ ਪਰਿਵਾਰ ਦੇ ਅੰਦਰ ਨੇ, ਤੀਜੇ ਬੰਦੇ ਨੂੰ ਉਹ ਕਹਿ ਰਹੇ ਨੇ ਪ੍ਰੈਸ਼ਰ ਨਾਲ ਡਿਸਚਾਰਜ ਕਰਾਈਏ ਤਾਂ ਕਿ ਇਹਨੂੰ ਵੀ ਅੰਦਰ ਕੀਤਾ ਜਾਵੇ। ਤੇ ਵੀਰ ਜੀ ਤੁਸੀਂ ਆਪ ਹੀ ਦੇਖੋ, ਜਦੋਂ ਤਿੰਨ ਬੰਦੇ ਇਹਨਾਂ ਇਸ ਪਰਿਵਾਰ ਦੇ ਅੰਦਰ ਹੋ ਗਏ, ਪ੍ਰੈਸ਼ਰ ਤੇ ਆਬਵੀਅਸਲੀ ਸਾਡੇ ਤੇ ਬਿਲਟ ਅਪ ਇਸ ਪਰਿਵਾਰ ਤੇ ਹੋ ਜਾਣਾ ਆ। ਪਰ ਪ੍ਰਸ਼ਾਸਨ ਵੀਰ ਜੀ ਪੂਰਾ ਬਚਾ ਰਿਹਾ ਆ। ਅੱਜ ਵੀ ਅਸੀਂ ਇਹੀ ਕਹਿੰਦੇ ਆ, ਪਰਿਵਾਰ ਵੀ ਸਾਡੇ ਨਾਲ ਖੜਾ, ਪਰਿਵਾਰ ਹੀ ਡਿਸੀਜਨ ਮੇਕਰ ਆ। ਪਰਿਵਾਰ ਨੇ ਸਾਡੀ ਮਦਦ ਮੰਗੀ, ਅਸੀਂ ਮਦਦ 'ਚ ਖੜੇ ਆ। ਪਰਿਵਾਰ ਕਹਿੰਦਾ ਆ ਵੀ ਅੱਜ ਤੱਕ ਵੀ ਬੰਦੇ ਫੜੋ, ਪਰ ਡਿਪਟੀ ਸਾਹਿਬ, ਉਹਨਾਂ ਦੀ ਟੀਮਾਂ ਅੱਜ ਵੀ ਬੰਦੇ ਫੜਨ 'ਚ ਨਾਕਾਮ ਨੇ। ਇੱਕ ਵੀ ਬੰਦਾ ਜਿਨ੍ਹਾਂ ਨੇ ਸੁਹਾਣੇ ਦੇ ਵਿੱਚ ਬਾਣੇ ਨੂੰ, ਕੇਸਾਂ ਨੂੰ ਰੋਲਿਆ, ਨਹੀਂ ਫੜਿਆ ਗਿਆ।
ਪਿਛਲੇ ਦਿਨਾਂ ਦੇ ਵਿੱਚ ਜਿਹੜੀ ਨਿਹੰਗ ਸਿੰਘਾਂ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ ਸੁਹਾਣੇ ਦੀ, ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਇਹ ਮੈਸੇਜ ਆ ਰਹੇ ਸੀ ਕਿ ਅਕਾਲ ਤਖਤ ਸਾਹਿਬ ਤੱਕ ਅਪਰੋਚ ਕਰੋ, ਇਦਾਂ ਨਿਹੰਗ ਸਿੰਘਾਂ ਦੀ ਬਾਣੇ ਦੇ ਵਿੱਚ ਕੁੱਟਮਾਰ ਕਰਨੀ, ਉਹਨਾਂ ਦੇ ਦਮਾਲੇ ਉਤਾਰ ਕੇ ਕੇਸਾਂ ਦੀ ਬੇਅਦਬੀ ਕਰਨੀ, ਇਸ ਚੀਜ਼ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ ਨਹੀਂ ਗਏ ਤੁਸੀਂ?
ਵੀਰ ਜੀ ਹਜੇ ਤੱਕ ਤੇ ਨਹੀਂ ਗਏ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਸੀ ਵੀਰ ਜੀ ਕਿਤੇ ਜਾਣ ਦਾ। ਅਸੀਂ ਤੇ ਮੋਹਾਲੀ ਤੋਂ ਬਾਹਰ ਹੀ ਨਹੀਂ ਪਰਿਵਾਰ ਨੂੰ ਲੈ ਕੇ ਜਾ ਸਕੇ। ਪਿਛਲੇ 20 ਦਿਨਾਂ ਤੋਂ ਅਸੀਂ ਤੇ ਜੋ ਵੀ ਆਲਾ ਦੁਆਲਾ ਚੰਡੀਗੜ੍ਹ, ਮੋਹਾਲੀ ਜੋ ਕੁਝ ਸੀਗਾ ਤੰਤਰ ਜੰਤਰ, ਆਪਾਂ ਤੇ ਉਹਨਾਂ ਤੱਕ ਹੀ ਗਏ ਆ। ਪਰ ਹਾਂ, ਹੁਣ ਜ਼ਰੂਰ ਮੈਨੂੰ ਇਦਾਂ ਲੱਗਦਾ ਵੀ ਅਕਾਲ ਤਖਤ ਸਾਹਿਬ ਤੇ ਸਾਨੂੰ ਜਾਣਾ ਪੈਣਾ, ਕਿਉਂਕਿ ਸਾਡੀ ਸਿਰਮੌਰ ਸੰਸਥਾ ਆ ਉਹ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਪਰਿਵਾਰ ਸਮੇਤ ਜਾ ਕੇ ਮਿਲਾਂਗੇ ਤੇ ਦੱਸਾਂਗੇ ਕਿ ਪ੍ਰੈਜ਼ੈਂਟ ਸਿਚੁਏਸ਼ਨ ਕੀ ਹੈ, ਤੇ ਆ ਕੇ ਸਾਡੀ ਮਦਦ ਕੀਤੀ ਜਾਵੇ ਔਰ ਉਹ ਬੰਦਿਆਂ ਨੂੰ ਅੰਦਰ ਕੀਤਾ ਜਾਵੇ।
ਬਿਲਕੁਲ। ਸੋਹਾਣਾ ਹਸਪੀਟਲ ਦੇ ਵਿੱਚ ਮੌਜੂਦ ਆ ਤੇ ਖਾਸ ਤੌਰ ਤੇ ਜਿਹੜੀ ਇੱਥੋਂ ਦੀ ਮੈਨੇਜਮੈਂਟ, ਉਹਨਾਂ ਦੇ ਉੱਪਰ ਵੱਡੇ ਸਵਾਲੀਆ ਚਿੰਨ੍ਹ ਲੱਗੇ ਨੇ ਕਿ ਜਿਹੜਾ ਨਿਹੰਗ ਸਿੰਘ ਇਸ ਵੇਲੇ ਸਖਤ ਸੱਟਾਂ ਦੀ ਹਾਲਾਤ ਦੇ ਵਿੱਚ ਹੈ, ਨਾਜ਼ੁਕ ਸਥਿਤੀ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਇੱਥੇ ਪ੍ਰਸ਼ਾਸਨ ਦੀ ਸ਼ਹਿ ਦੇ ਉੱਪਰ ਜਿਹੜੀ ਇੱਥੋਂ ਦੀ ਮੈਨੇਜਮੈਂਟ ਆ, ਉਹਨਾਂ ਦੇ ਵੱਲੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਡਿਸਚਾਰਜ ਕੀਤਾ ਜਾ ਰਿਹਾ ਮਰੀਜ਼ ਨੂੰ, ਤੁਸੀਂ ਇਹਨਾਂ ਨੂੰ ਲੈ ਕੇ ਜਾ ਸਕਦੇ ਹੋ। ਪਰ ਇਸੇ ਚੀਜ਼ ਨੂੰ ਲੈ ਕੇ ਸੰਗੀਨ ਦੋਸ਼ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਜੀ ਧਿਰ ਦੇ ਨਾਲ ਵੀ ਸੰਪਰਕ ਕਰਨ ਦਾ ਯਤਨ ਕੀਤਾ, ਜੇ ਉਹ ਆਪਣਾ ਪੱਖ ਦੇਣਾ ਚਾਹੁੰਦੀ ਹੋਵੇ ਤੇ ਇਸ ਮਾਮਲੇ ਦੇ ਵਿੱਚ ਆਪਣਾ ਪੱਖ ਦੇ ਸਕਦੇ ਨੇ, ਕਿਉਂਕਿ ਇੱਕ ਸਿੱਖਾਂ ਦੇ ਨਾਲ ਜੁੜਿਆ ਹੋਇਆ ਮਾਮਲਾ, ਇੱਕ ਕਕਾਰਾਂ ਦੀ ਜਾਂ ਕੇਸਾਂ ਦੀ ਬੇਅਦਬੀ ਦੇ ਨਾਲ ਨਿਹੰਗ ਸਿੰਘ ਬਾਣੇ ਦੇ ਨਾਲ ਜੁੜਿਆ ਹੋਇਆ ਮਾਮਲਾ। ਤਾਂ ਇਸੇ ਚੀਜ਼ ਨੂੰ ਲੈ ਕੇ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਇਸ ਚੀਜ਼ ਦੇ ਉੱਪਰ ਸਿੱਖ ਸੰਗਤਾਂ ਦੇ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਦੇ ਸਮੇਤ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਸ ਤਰੀਕੇ ਦਾ ਰਿਐਕਟ ਕੀਤਾ ਜਾ ਸਕਦਾ ਹੈ। ਅੱਗੇ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।